ਸੈਕਟਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਸਾਡੇ ਪਨੇਸਰ ਸਾਹਿਬ ਨੂੰ ਔਰ ਸਾਡੇ ਵਿੱਚ ਬਹੁਤ ਸਤਿਕਾਰਯੋਗ ਨਿਤਿਸ਼ ਭੀਮ।
ਸੰਗਤ ਦਾ ਧੰਨਵਾਦ ਔਰ ਉਹਨਾਂ ਨੂੰ ਜੀ ਆਇਆਂ ਕਹਿਣਾ ਕਿ ਜਿਨ੍ਹਾਂ ਨੇ ਆ ਕੇ ਇੱਥੇ ਸਾਨੂੰ ਮਾਣ ਬਖਸ਼ਿਆ ਔਰ ਚੜ੍ਹਦੀ ਕਲਾ ਦੇ ਵਿੱਚ ਇਸ ਟੀਮ ਨੂੰ ਅਸੀਂ ਵਾਲਮੀਕੀ ਰੰਘਰੇਟਾ ਸ਼ਕਤੀ ਮੰਚ ਨੂੰ ਲੈ ਕੇ ਚੱਲਾਂਗੇ। ਜਿਨ੍ਹਾਂ ਨੂੰ ਮਾਨ ਸਨਮਾਨ ਦਿਆਂਗੇ, ਉਹਨਾਂ ਦੇ ਆਪਾਂ ਨਾਮ ਬੋਲਣ ਲੱਗੇ ਆ, ਉਹੀ ਆਣ ਕੇ ਸਟੇਜ ਤੇ ਸਾਡੇ ਕੋਲ ਆਪਣਾ ਸਰੋਪਾ। ਕੱਲੇ ਕੱਲੇ ਆ ਜਾਓ, ਸਾਰਾ ਮਾਨ ਸਨਮਾਨ ਕਰਿਓ।
ਪ੍ਰਧਾਨ ਜੀ ਆਓ। ਤੋਂ ਬਿਨਾਂ ਤਾਂ ਰਣਜੀਤ ਸਿੰਘ ਫੇਲ ਹੋ ਗਿਆ।
ਕਰੋ ਸਨਮਾਨ ਦੀ। ਆਓ ਜੀ। ਬੱਗਾ ਜੀ, ਭਲਵਾਨ ਜੀ, ਹਰਜੋਤ ਜੀ, ਭਲਵਾਨ ਜੀ, ਅੰਮ੍ਰਿਤ ਜੀ। ਅੱਛਾ ਜੀ।
ਨਹੀਂ, ਬਾਹਰ ਹਵਾ ਠੀਕ ਹੈਗੀ ਹੈ, ਇਹਦੇ ਤੰਬੂ ਦੇ ਕੰਮ ਰੁਕੀ ਪਈ ਸਾਰੀ। ਉਹ ਤੁਹਾਡਾ ਵੀ ਵਾਰੀ ਆ। ਤੁਸੀਂ ਤਾਂ ਉੱਧਰ ਬੈਠੇ ਦੱਸ।
ਨੇ ਤੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰ ਰਹੇ ਸਾਡੀ ਸੰਸਥਾ ਦੇ ਚੇਅਰਮੈਨ ਸਰਦਾਰ ਦਲਬੀਰ ਸਿੰਘ ਕੁੱਕੂ ਜੀ ਨੂੰ। ਦੀ ਜ਼ਿੰਮੇਵਾਰੀ ਉਹਨਾਂ ਕੋਲ, ਉਹਨਾਂ ਨੂੰ ਬੇਨਤੀ ਕਿ ਪਲੀਜ਼ ਇੱਥੇ ਆਣ ਕੇ ਆਪਣਾ ਮਾਨ ਸਨਮਾਨ ਲੈ ਜਾਣ। ਅਮਰਜੀਤ ਕੌਂਸਲ ਸਾਹਿਬ। ਜੇ ਢੰਗ ਦੇ ਨਾਲ ਆਪਾਂ ਜਾਣਾ ਵਾ, ਪਹੁੰਚੇ ਨੇ, ਕਿਉਂਕਿ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਆ ਸਾਡੇ ਇਹ ਰੈਲੀ ਦੇ ਵਿੱਚ। ਉਹਨਾਂ ਨੂੰ ਵਾਲਮੀਕਿ ਰੰਘਰੇਟਾ ਸੇਵਾ ਸੁਸਾਇਟੀ ਵੱਲੋਂ ਵਿਸ਼ੇਸ਼ ਸਨਮਾਨ ਸਰਦਾਰ ਜਤਿੰਦਰ ਸਿੰਘ ਜੀ, ਜੋ ਸਾਡੇ ਸਤਿਕਾਰਯੋਗ SHO ਥਾਣਾ ਕੰਟੋਨਮੈਂਟ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਔਰ ਇਹ ਸ਼ੋਭਾ ਯਾਤਰਾ ਦੇ ਵਿੱਚ ਡਿਸਿਪਲਿਨ ਆਪਾਂ ਸਾਰਿਆਂ ਨੇ ਬਣਾ ਕੇ ਰੱਖਣਾ ਵਾ। Police force. ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਅੱਜ ਜਿੱਥੇ ਦੇਸ਼ ਵਿਦੇਸ਼ ਦੀਆਂ ਸਮੂਹ ਸਾਧ ਸੰਗਤਾਂ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਪ੍ਰਗਟ ਦਿਵਸ ਮਨਾ ਰਹੀਆਂ ਨੇ, ਅੱਜ ਉਹ ਪ੍ਰਗਟ ਦਿਵਸ ਨੂੰ ਸਮਰਪਿਤ ਅੱਜ ਪਿੰਡ ਮਾਲਾਂ ਤਾਬੋਵਾਲੀ ਦੇ ਵਿੱਚੋਂ ਸਾਡੇ ਸੰਸਥਾ ਦੇ ਜਿਹੜੇ ਵਾਲਮੀਕਿ ਰੰਘਰੇਟਾ ਸੇਵਾ ਸੁਸਾਇਟੀ ਦੇ ਚੇਅਰਮੈਨ ਵੀਰ ਦਲਬੀਰ ਸਿੰਘ ਕੁੱਕੂ ਜੀ ਔਰ ਸੁਸਾਇਟੀ ਦੀ ਪੂਰੀ ਟੀਮ ਵੱਲੋਂ ਅੱਜ ਪ੍ਰਗਟ ਦਿਵਸ ਨੂੰ ਸਮਰਪਿਤ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ। ਇਹ ਜਿਹੜੀ ਸ਼ੋਭਾ ਯਾਤਰਾ ਵਾ, ਭਗਵਾਨ ਵਾਲਮੀਕੀ ਤੀਰਥ ਜਾ ਕੇ ਉੱਥੇ ਨਤਮਸਤਕ ਹੋਣਗੀਆਂ ਔਰ ਜਿੰਨੀਆਂ ਨਿਹੰਗ ਜਥੇਬੰਦੀਆਂ ਔਰ ਸਾਡੀ ਸਮੂਹ ਸਾਧ ਸੰਗਤ ਆਈ ਹੈ, ਸਾਰਿਆਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ। ਸੰਸਥਾ ਦੇ ਵਿੱਚ ਸਾਡੇ ਨਾਲ ਸਾਡੇ ਸਤਿਕਾਰਯੋਗ BC wing ਦੇ ਚੇਅਰਮੈਨ ਵੀਰ ਅਮਰਜੀਤ ਸਿੰਘ ਗੁਮਟਾਲਾ ਜੀ, ਵਾਈਸ ਪ੍ਰੈਜ਼ੀਡੈਂਟ BC wing Baljinder Panesar ਜੀ ਔਰ ਸੈਕਟਰੀ ਸਾਡੇ ਪੰਜਾਬ ਅਵਤਾਰ ਸਿੰਘ ਬਿੱਲਾ ਜੀ ਔਰ ਸੈਕਟਰੀ ਪੰਜਾਬ ਜਸਬੀਰ ਸਿੰਘ ਜੀ ਔਰ ਵਾਈਸ ਪ੍ਰੈਜ਼ੀਡੈਂਟ SC wing ਅਮਨ ਮਾਲਾ ਤਾਬੋਵਾਲੀ ਤੋਂ ਔਰ ਬਾਬਾ ਗੁਰਜੀਤ ਸਿੰਘ ਜੀ, ਇੰਜੀਨੀਅਰ ਮੱਕੜ ਜੀ ਔਰ ਹੋਰ ਜਿੰਨੇ ਸਾਥੀ ਨੇ ਸੰਸਥਾ ਦੇ ਵਿੱਚ ਸਾਡੇ ਨਾਲ ਸਾਥ ਦੇ ਰਹੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਫਿਰ ਸਾਰੀ ਸਮੂਹ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਦਿਹਾੜੇ ਨੇ, ਮੈਂ ਨਹੀਂ ਸਮਝਦਾ ਕਿ ਇੱਕ ਦਿਨ ਮਨਾਏ ਜਾਣ, ਇਹ ਪੂਰੇ ਲਗਾਤਾਰ ਮਨਾਉਣੇ ਚਾਹੀਦੇ ਨੇ ਤਾਂ ਕਿ ਦੱਸੇ ਹੋਏ ਸਾਡੇ ਸੰਤਾਂ ਮਹਾਂਪੁਰਸ਼ਾਂ ਦੇ ਰਸਤੇ ਨੇ, ਦਰਸਾਏ ਹੋਏ ਜਿਹੜੇ ਰਸਤੇ ਨੇ, ਉਹਨਾਂ ਤੇ ਚੱਲ ਸਕੀਏ ਔਰ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਵੱਲ ਵੱਧ ਤੋਂ ਵੱਧ ਲੈ ਕੇ ਚੱਲੀਏ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਹੱਥ ਵਿੱਚ ਕਲਮ ਆ ਔਰ ਸਾਨੂੰ ਸਾਰਿਆਂ ਨੂੰ ਕਲਮ ਦੇ ਹੀ ਧਣੀ ਬਣਨਾ ਚਾਹੀਦਾ ਹੈ। ਇਹੋ ਹੀ ਸੰਦੇਸ਼ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਰਿਹਾ ਵਾ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਇਹ ਖੁਸ਼ੀ ਦਾ ਮੌਕਾ, ਜਿੱਥੇ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤਾਂ ਔਰ ਰੰਗਰੇਟੇ ਸਿੱਖ ਇਹ ਸਾਰੇ ਰਲ ਕੇ ਵਾਲਮੀਕੀ ਮਜ਼੍ਹਬੀ ਸਿੱਖ ਸਾਰੀ ਕੌਮ ਇਕੱਠੀ ਹੋ ਕੇ ਪ੍ਰਗਟ ਦਿਵਸ ਮਨਾ ਰਹੀ ਹੈ। ਮੈਂ ਸਮਝਦਾ ਕਿ ਸਾਰਾ ਮਹੀਨਾ ਹੀ ਸਾਨੂੰ ਇਸੇ ਤਰ੍ਹਾਂ ਪ੍ਰਗਟ ਦਿਵਸ ਮਨਾਉਣਾ ਚਾਹੀਦਾ। ਜੈ ਵਾਲਮੀਕੀ।
ਜੈਕਾਰਾ ਲਾਓ ਲਾਓ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ ਭਾਈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ
ਮਹਾਰਾਜ ਕੀ ਜੈ।
ਅੱਜ ਵਾਲਮੀਕੀ ਰੰਘਰੇਟਾ ਸੇਵਾ ਸੁਸਾਇਟੀ ਵੱਲੋਂ ਆਪਣੇ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ, ਵਾਲਮੀਕਿ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਪਿੰਡ ਤਾਬੋਵਾਲੀ ਤੋਂ ਆਰੰਭ ਹੋ ਕੇ ਰਾਮ ਤੀਰਥ ਆਪਣੇ ਤੀਰਥ ਤੇ ਜਾ ਕੇ ਸਮਾਪਤ ਹੋਵੇਗੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ, ਆਪਣੇ ਪ੍ਰਗਟ ਦਿਵਸ ਦੀ ਬਹੁਤ ਬਹੁਤ ਵਧਾਈ। ਤੇ ਮੈਂ ਨੌਜਵਾਨਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦਾ, ਆਪਾਂ ਨੂੰ ਨਸ਼ੇ ਤਿਆਗ ਕੇ ਸਮਾਜ ਭਲਾਈ ਦੇ ਕੰਮ ਕਰਨੇ ਚਾਹੀਦੇ ਨੇ ਤੇ ਆਪਣਾ ਸੁਸਾਇਟੀ ਨੂੰ ਮਤਲਬ ਮੈਂਬਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਗਰੀਬ ਪਰਿਵਾਰ ਭਲਾਈ ਦੇ ਕੰਮ ਕੀਤੇ ਜਾਣ। ਧੰਨਵਾਦ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰਿਸ਼ਟੀਕਰਤਾ ਦਇਆਵਾਨ ਕੀ ਜੈ। ਅੱਜ ਵਾਲਮੀਕੀ ਰੰਗਰੇਟਾ ਸੇਵਾ ਸੁਸਾਇਟੀ ਵੱਲੋਂ ਜੋ ਵਾਲਮੀਕੀ ਭਗਵਾਨ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ, ਉਹਦੇ ਵਿੱਚ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀਆਂ ਇਹ ਬੁਰਾਈਆਂ ਸਾਡੇ ਸਮਾਜ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਨੂੰ ਅਸੀਂ ਇਕਜੁੱਟ ਹੋ ਕੇ ਖਤਮ ਕਰੀਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।